ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਸਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਸ਼ਨੀਵਾਰ ਨੂੰ Regional Conference on Drug Trafficking and National Security ਹੋਈ। ਇਸ ਨੂੰ ਦੇਸ਼ ਦੇ ਹੋਮ ਮਿਨਿਸਟਰ, ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਚੇਅਰ ਕੀਤਾ ਸੀ। ਇਸ ਮੀਟਿੰਗ ਦੇ ਵਿੱਚ ਪੰਜਾਬ, ਹਰਿਆਣਾ ਤੇ ਹਿਮਾਚਲ ਦੇ ਮੁੱਖ ਮੰਤਰੀਆਂ ਨੇ ਸ਼ਿਰਕਤ ਕੀਤੀ ਤੇ ਆਪਣਾ ਆਪਣਾ ਪੱਖ ਰੱਖਿਆ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਅਮਿਤ ਸ਼ਾਹ ਦੇ ਸਾਹਮਣੇ ਆਪਣੀਆਂ ਮੰਗਾਂ ਦਾ ਪਿਟਾਰਾ ਰੱਖਿਆ ਤੇ ਕਿਹਾ ਕਿ ਨਸ਼ੇ ਦੇ ਖਿਲਾਫ ਲੜਾਈ ਲੜਨ ਲਈ ਇਹਨਾਂ ਮੰਗਾਂ ਦਾ ਮੰਨਿਆ ਜਾਣਾ ਬੇਹੱਦ ਜ਼ਰੂਰੀ ਹੈ। ਕੀ ਨੇ ਉਹ ਮੰਗਾਂ ਜਿਹੜੀਆਂ ਅਮਿਤ ਸ਼ਾਹ ਦੇ ਸਾਹਮਣੇ ਰੱਖੀਆਂ ਗਈਆਂ, ਕਿਸ ਵਾਸਤੇ ਜਿਹੜਾ ਪੈਸਾ ਮੰਗਿਆ ਗਿਆ, ਕਿੰਨ੍ਹਾਂ ਚੀਜ਼ਾਂ ਵਾਸਤੇ ਮੰਗਿਆ ਗਿਆ, ਇਹ ਸਾਰੀਆਂ ਚੀਜ਼ਾਂ ਦੇ ਨਾਲ ਵਿਸਥਾਰ ਦੇ ਨਾਲ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸਭ ਤੋਂ ਪਹਿਲਾਂ ਮੰਗ ਰੱਖਦਿਆਂ ਭਗਵੰਤ ਮਾਨ ਨੇ ਸੂਬੇ ਦੇ ਪਾਕਿਸਤਾਨ ਦੇ ਨਾਲ ਲੱਗਦੇ 552 ਕਿਲੋਮੀਟਰ ਬਾਰਡਰ, ਇਹਨੂੰ ਜਿਹੜਾ drone ਜੈਮਰ ਦੇ ਸਿਸਟਮ ਲਗਾਉਣ ਦੀ ਅਤਿ ਜ਼ਰੂਰੀ ਲੋੜ ਨੂੰ ਉਜਾਗਰ ਕੀਤਾ। ਉਹਨਾਂ ਨੇ ਕਿਹਾ ਕਿ ਬਹੁਤ ਜ਼ਰੂਰੀ ਹੈ ਕਿ ਸਾਰੇ ਦਾ ਸਾਰਾ ਬਾਰਡਰ ਜਿਹੜਾ ਹੈ, ਉਸ ਦੇ ਉੱਪਰ drone ਜੈਮਰ ਤਕਨੀਕ ਹੋਵੇ। ਉਹਨਾਂ ਨੇ ਕਿਹਾ ਕਿ ਸਰਹੱਦ ਦਾ 80% ਹਿੱਸਾ ਅਜਿਹਾ ਹੈ ਜਿੱਥੇ ਕੋਈ ਵੀ ਐਸੀ ਟੈਕਨੋਲੋਜੀ ਨਹੀਂ ਲਗਾਈ ਗਈ ਜਿਸ ਦੇ ਨਾਲ ਡਰੋਨਾਂ ਨੂੰ ਰੋਕਿਆ ਜਾ ਸਕੇ। ਪਾਕਿਸਤਾਨ ਦੇ ਨਾਲ ਲੱਗਦੀ 552 ਕਿਲੋਮੀਟਰ ਦੀ ਅੰਤਰਰਾਸ਼ਟਰੀ ਸਰਹੱਦ ਛਿੱਦੀ ਹੈ, ਪੋਰਸ ਹੈ, ਇਹਦੇ ਵਿੱਚੋਂ ਲੰਘਿਆ ਜਾ ਸਕਦਾ ਹੈ, ਆਦਾਨ ਪ੍ਰਦਾਨ ਚੀਜ਼ਾਂ ਦਾ ਕੀਤਾ ਜਾ ਸਕਦਾ ਹੈ। ਇਸ ਦੇ ਵਿੱਚ 43 ਕਿਲੋਮੀਟਰ ਲੰਬਾ ਅਜਿਹਾ ਇਲਾਕਾ ਹੈ ਜਿੱਥੇ ਕੋਈ ਵੀ ਵਾੜ ਨਹੀਂ ਲਗਾਈ ਗਈ, ਕੰਡਿਆਲੀਆਂ ਤਾਰਾਂ ਨਹੀਂ ਲਗਾਈਆਂ ਗਈਆਂ, ਕੋਈ ਵੀ ਫੈਂਸਿੰਗ ਨਹੀਂ ਕੀਤੀ ਗਈ। ਤੇ ਨਾਲ ਹੀ 35 ਕਿਲੋਮੀਟਰ ਦਾ ਇਲਾਕਾ ਅਜਿਹਾ ਹੈ ਜਿੱਥੇ ਦਰਿਆਈ ਪਾਣੀ ਹੋਣ ਕਰਕੇ, ਜਿੱਥੋਂ ਦਰਿਆ ਲੰਘਦੇ ਨੇ, ਪਾਣੀ ਹੋਣ ਕਰਕੇ ਉੱਥੇ ਵੀ ਕੋਈ ਵਾੜ ਨਹੀਂ ਹੈ, ਕੋਈ ਕੰਡਿਆਲੀ ਤਾਰ ਨਹੀਂ ਹੈ। ਉਹ ਗੈਪ ਵੀ ਕਾਫੀ ਵੱਡਾ ਹੈ ਜਿੱਥੋਂ ਵੀ ਤਸਕਰੀ ਹੋ ਸਕਦੀ ਹੈ। ਨਸ਼ੇ ਦੇ ਬਹੁਤ ਹੀ ਬਦਨਾਮ ਗੋਲਡਨ ਕ੍ਰਿਸੈਂਟ ਰੂਟ ਦੇ ਉੱਪਰ ਪੰਜਾਬ ਆਉਂਦਾ ਹੈ ਤੇ ਇਸੇ ਲਈ ਨਸ਼ੇ ਤੇ ਹੋਰ ਕੰਟਰਾਬੈਂਡ ਦੀਆਂ ਚੀਜ਼ਾਂ ਦੇ ਉੱਤੇ ਬੈਨ ਲੱਗਿਆ ਹੋਇਆ ਹੈ। ਉਹਨਾਂ ਦੀ ਸਮਗਲਿੰਗ ਵਾਸਤੇ ਇੱਕ ਮਹੱਤਵਪੂਰਨ ਲਾਂਘਾ ਬਣ ਗਿਆ ਹੈ। ਬਾਰਡਰ ਤੇ ਵਧੀ ਹੋਈ ਚੌਕਸੀ ਅਤੇ ਕੰਡਿਆਲੀਆਂ ਤਾਰਾਂ ਕਰਕੇ ਜਾਂ ਜਿਹੜੀ ਵਾੜ ਲੱਗੀ ਹੋਈ ਹੈ, ਹੁਣ ਜ਼ਿਆਦਾਤਰ ਸਮਗਲਿੰਗ ਡਰੋਨਾਂ ਦੇ ਨਾਲ ਹੀ ਕੀਤੀ ਜਾਂਦੀ ਹੈ, ਜਿਨ੍ਹਾਂ ਨੂੰ ਫੜਨਾ ਬੇਹੱਦ ਮੁਸ਼ਕਿਲ ਹੈ। ਪਿਛਲੇ 5 ਸਾਲਾਂ ਵਿੱਚ 1247 ਅਜਿਹੀਆਂ ਘਟਨਾਵਾਂ ਹੋਈਆਂ ਨੇ ਜਦੋਂ drone ਦੇਖਿਆ ਗਿਆ ਹੈ ਸਰਹੱਦ ਤੋਂ ਪਾਰ ਆਉਂਦਾ, ਲੇਕਿਨ ਇਹਨਾਂ ਵਿੱਚੋਂ ਸਿਰਫ 417 drone ਹੀ ਹਜੇ ਤੱਕ ਫੜੇ ਗਏ ਨੇ। ਫਿਲਹਾਲ ਪੂਰੇ 552 ਕਿਲੋਮੀਟਰ ਬਾਰਡਰ ਤੇ ਸਿਰਫ 12 ਜੈਮਰ ਸਿਸਟਮ ਹੀ ਚਾਲੂ ਨੇ, ਉਹੀ ਕੰਮ ਕਰ ਰਹੇ ਨੇ।
ਤੇ ਸਾਨੂੰ ਘੱਟੋ ਘੱਟ 50 ਹੋਰ ਜੈਮਰ ਸਿਸਟਮਾਂ ਦੀ ਜ਼ਰੂਰਤ ਹੈ, ਜੇ ਪੂਰੀ ਤਰ੍ਹਾਂ ਅਸੀਂ ਇਹਨਾਂ ਡਰੋਨਾਂ ਨੂੰ ਰੋਕਣਾ ਚਾਹੁੰਦੇ ਹਾਂ ਜਾਂ ਜੇ ਸਾਰਾ ਬਾਰਡਰ, ਜਿੰਨਾ ਵੀ ਬਾਰਡਰ ਹੈ, ਉਸ ਨੂੰ ਕਵਰ ਕਰਨਾ ਚਾਹੁੰਦੇ ਹਾਂ। 12 ਜੈਮਰ ਸਰਹੱਦ ਦਾ ਸਿਰਫ 20% ਇਲਾਕਾ ਹੀ ਕਵਰ ਕਰ ਸਕਦੇ ਨੇ ਤੇ 80% ਇਲਾਕਾ ਹਜੇ ਵੀ ਖੁੱਲ੍ਹਾ ਪਿਆ ਹੈ, ਜਿੱਥੋਂ ਇਹ drone ਸਮਗਲਿੰਗ ਕਰਦੇ ਨੇ, ਨਸ਼ਾ ਜਾਂ ਹਥਿਆਰਾਂ ਦੀ ਖੇਪ ਬਾਰਡਰ ਪਾਰ, ਸਰਹੱਦ ਤੋਂ ਪਾਰ ਪੰਜਾਬ ਦੇ ਵਿੱਚ ਭੇਜਦੇ ਨੇ। ਇਸ ਤੋਂ ਪਹਿਲਾਂ BSF ਨੇ ਜਾਣਕਾਰੀ ਸਾਂਝੀ ਕੀਤੀ ਸੀ ਕਿ ਸੰਨ 2024 ਦੇ ਵਿੱਚ 297 drone ਫੜੇ ਗਏ ਹਨ, ਜੋ ਕਿ 2023 ਦੀ ਗਿਣਤੀ, ਜੋ ਕਿ 107 drone ਸੀ, ਉਸ ਤੋਂ ਤਿੰਨ ਗੁਣਾ ਦੇ ਲਗਭਗ ਇਹ ਗਿਣਤੀ ਹੈ, ਹੁਣ ਤੱਕ ਫੜੇ ਗਏ ਨੇ। 283 ਕਿਲੋ ਹੈਰੋਇਨ ਵੀ ਇਹਨਾਂ ਡਰੋਨਾਂ ਦੇ ਨਾਲ ਜਿਹੜੀ ਸਮਗਲ ਕਰਕੇ ਲਿਆਂਦੀ ਗਈ ਸੀ, ਉਹ ਵੀ BSF ਵੱਲੋਂ ਫੜੀ ਗਈ ਹੈ। ਇਹ ਸਾਰੇ ਤੱਥ ਉਸ ਮੀਟਿੰਗ ਦੇ ਵਿੱਚ ਵੀ ਰੱਖੇ ਗਏ। ਫਿਰ ਭਗਵੰਤ ਮਾਨ ਵੱਲੋਂ ਗ੍ਰਹਿ ਮੰਤਰੀ amitshah ਤੋਂ ਇੱਕ ਵਾਰ ਦਾ ਸਪੈਸ਼ਲ ਫੰਡ 600 ਕਰੋੜ ਰੁਪਏ ਦੀ ਵਿਸ਼ੇਸ਼ ਮਾਲੀ ਸਹਾਇਤਾ ਦੀ ਵੀ ਮੰਗੀ ਗਈ, ਤਾਂ ਕਿ ਸੂਬੇ ਦੇ ਵਿੱਚ ਨਸ਼ੇ ਦੇ ਕੇਸਾਂ ਦਾ ਜਲਦ ਨਿਪਟਾਰਾ ਕਰਨ ਦੇ ਲਈ ਸਪੈਸ਼ਲ NDPS ਅਦਾਲਤਾਂ ਬਣਾਈਆਂ ਜਾ ਸਕਣ। ਨਸ਼ੇ ਦੀ ਇਹ ਸਮੱਸਿਆ ਪੰਜਾਬ ਦੇ ਸਮਾਜਿਕ ਤੇ ਆਰਥਿਕ ਤਾਣੇ ਬਾਣੇ ਨੂੰ ਕਾਫੀ ਨੁਕਸਾਨ ਪਹੁੰਚਾ ਰਹੀ ਹੈ, ਜਿਸ ਨਾਲ ਸੂਬੇ ਦੇ ਵਿੱਚ ਜੁਰਮ, ਘਰੇਲੂ ਹਿੰਸਾ ਤੇ ਸਿਹਤ ਨਾਲ ਜੁੜੀਆਂ ਹੋਈਆਂ ਕਾਫੀ ਵੱਡੀਆਂ ਸਮੱਸਿਆਵਾਂ ਜਿਹੜੀਆਂ ਨੇ, ਉਹਨਾਂ ਦੇ ਵਿੱਚ ਵਾਧਾ ਹੋ ਰਿਹਾ ਹੈ। ਕੇਂਦਰ ਸਰਕਾਰ ਤੋਂ ਆਉਣ ਵਾਲੇ 10 ਸਾਲ ਲਈ 60 ਕਰੋੜ ਰੁਪਇਆ ਹਰ ਸਾਲ ਮੰਗਿਆ ਗਿਆ ਹੈ, ਤਾਂ ਕਿ NDPS ਦੀਆਂ ਅਦਾਲਤਾਂ ਦੇ ਨਾਲ-ਨਾਲ ਪਬਲਿਕ ਪ੍ਰੋਸੀਕਿਊਟਰ ਵੀ ਉੱਥੇ ਨਿਯੁਕਤ ਕੀਤੇ ਜਾਣ। ਜਨਵਰੀ 2025, 1 ਜਨਵਰੀ 2025 ਨੂੰ ਸੂਬੇ ਦੇ ਵਿੱਚ ਕੇਸਾਂ ਦੀ ਜਿਹੜੀ ਗਿਣਤੀ ਹੈ, 35,000 ਮੁਕੱਦਮੇ NDPS ਦੇ ਪੈਂਡਿੰਗ ਪਏ ਨੇ ਤੇ ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ, ਸੈਸ਼ਨ ਕੋਰਟ ਨੂੰ ਇੱਕ ਕੇਸ ਦਾ ਨਿਪਟਾਰਾ ਕਰਨ ਦੇ ਲਈ ਔਸਤਨ ਲਗਭਗ 7 ਸਾਲ ਦਾ ਸਮਾਂ ਲੱਗ ਜਾਂਦਾ ਹੈ। ਜੇ ਇਵੇਂ ਹੀ ਚੱਲਦਾ ਰਿਹਾ ਤਾਂ ਆਉਣ ਵਾਲੇ ਸਮੇਂ ਵਿੱਚ ਇਹ ਸਮਾਂ ਵੱਧ ਕੇ 7 ਸਾਲ ਤੋਂ 11 ਸਾਲ ਦਾ ਹੋ ਜਾਏਗਾ। ਜੇ ਇਹਨਾਂ ਕੇਸਾਂ ਨੂੰ ਨਿਪਟਾਉਣਾ ਹੈ ਤਾਂ ਸੂਬੇ ਦੇ ਵਿੱਚ 79 ਨਵੀਆਂ NDPS ਦੀਆਂ ਵਿਸ਼ੇਸ਼ ਅਦਾਲਤਾਂ ਬਣਾਉਣ ਦੀ ਲੋੜ ਹੈ ਤੇ ਇਹਦੇ ਨਾਲ ਹੀ 79 ਨਵੇਂ ਸਰਕਾਰੀ ਵਕੀਲ, ਪਬਲਿਕ ਪ੍ਰੋਸੀਕਿਊਟਰ ਤੇ ਹੋਰ ਅਮਲਾ ਫੈਲਾ ਜਿਹੜਾ ਚਾਹੀਦਾ ਹੈ, ਉਹਨਾਂ ਵਾਸਤੇ ਇਹ ਪੈਸੇ ਜਿਹੜੇ ਨੇ ਉਹ ਮੰਗੇ ਗਏ ਨੇ। ਇਹ ਵਿੱਤੀ ਮਦਦ ਕੇਂਦਰ ਸਰਕਾਰ ਕੋਲ ਮੰਗੀ ਗਈ ਹੈ ਤਾਂ ਕਿ ਅਦਾਲਤਾਂ ਖੋਲ੍ਹ ਕੇ ਇੰਨੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਨਸ਼ੇ ਦੇ ਕੇਸ ਨੇ, ਮੁਕੱਦਮੇ ਪਏ ਨੇ, ਪੈਂਡਿੰਗ ਪਏ ਨੇ, ਉਹਨਾਂ ਨੂੰ ਜਲਦੀ ਤੋਂ ਜਲਦੀ ਉਹਨਾਂ ਦਾ ਨਿਪਟਾਰਾ ਕੀਤਾ ਜਾ ਸਕੇ। ਜਿਹੜੇ ਦੋਸ਼ੀ ਨੇ ਉਸ ਲਈ ਉਹਨਾਂ ਨੂੰ ਜਿਹੜੀ ਢੁਕਵੀਂ ਸਜ਼ਾ ਹੈ ਉਹ ਦਿੱਤੀ ਜਾ ਸਕੇ ਤੇ ਜਿਹੜੇ ਕੋਈ ਬੇਦੋਸ਼ੇ ਫੜੇ ਗਏ ਨੇ ਉਹਨਾਂ ਨੂੰ ਵੀ ਰਿਹਾਈ ਦੇ ਦੇ ਕੇ ਉਹਨਾਂ ਨੂੰ ਸਮਾਜ ਦੇ ਵਿੱਚ ਵਾਪਸ ਭੇਜਿਆ ਜਾ ਸਕੇ। ਇਹ ਸਾਰੇ ਕੰਮ ਦੇ ਵਾਸਤੇ ਸਪੈਸ਼ਲ ਅਦਾਲਤਾਂ ਚਾਹੀਦੀਆਂ ਨੇ, ਕਿਉਂਕਿ ਜਿਹੜੀਆਂ ਸੈਸ਼ਨ ਕੋਰਟਸ ਨੇ, ਨਾਰਮਲ ਸਾਡੀਆਂ ਕੋਰਟਸ ਨੇ, ਜ਼ਿਲ੍ਹਾ ਅਦਾਲਤਾਂ ਨੇ, ਉਹਨਾਂ ਵਿੱਚ ਪਹਿਲਾਂ ਹੀ ਹੋਰ ਕੇਸ ਬਹੁਤ ਜ਼ਿਆਦਾ ਪੈਂਡਿੰਗ ਪਏ ਨੇ ਤੇ ਨਾਲ ਜੇ 35,000 ਕੇਸ ਇਹ ਜੋੜ ਦਿੰਦੇ ਆ ਤਾਂ ਉਹਨਾਂ ਦਾ ਵਰਕਲੋਡ ਹੋਰ ਜ਼ਿਆਦਾ ਵੱਧ ਜਾਂਦਾ ਹੈ। ਇਸ ਕਰਕੇ ਜੋ ਸਮੇਂ ਦੀ ਗੱਲ ਕੀਤੀ ਕਿ ਔਸਤਨ 7 ਸਾਲ ਦਾ ਸਮਾਂ ਇੱਕ ਕੇਸ ਸਿਰੇ ਚਾੜ੍ਹਨ ਨੂੰ, ਨੇਪਰੇ ਚਾੜ੍ਹਨ ਨੂੰ ਲੱਗ ਜਾਂਦਾ। ਇਸ ਤੋਂ ਇਲਾਵਾ ਮੁੱਖ ਮੰਤਰੀ ਨੇ ਨਸ਼ੇ ਦੀ ਰੋਕਥਾਮ ਦੇ ਲਈ ਨੈਸ਼ਨਲ ਫੰਡ ਜਿਹੜਾ ਬਣਿਆ ਹੋਇਆ ਹੈ, ਉਸ ਤੋਂ ਵੀ ਖੁੱਲ੍ਹੇ ਗੱਫਿਆਂ ਦੀ ਉਮੀਦ ਕੀਤੀ, ਜਤਾਈ ਇਹ ਉਮੀਦ ਕਿ ਸਾਨੂੰ ਉੱਥੋਂ ਖੁੱਲ੍ਹੀਆਂ ਗ੍ਰਾਂਟਾਂ, ਖੁੱਲ੍ਹੇ ਗੱਫੇ ਮਿਲਣਗੇ। ਛੇ ਸਰਹੱਦੀ ਜ਼ਿਲ੍ਹਿਆਂ ਦੀ ਲਾਈਵ ਮੋਨੀਟਰਿੰਗ ਕਰਨ ਵਾਸਤੇ, ਤਕਨੀਕੀ ਜਾਸੂਸੀ ਕਰਨ ਦੇ ਲਈ ਜਿਹੜੀ ਇਕਵਿਪਮੈਂਟ ਚਾਹੀਦੀ ਹੈ, ਜ਼ਰੂਰੀ ਸਾਜ਼ੋ ਸਮਾਨ ਚਾਹੀਦਾ, ਜੇਲ੍ਹਾਂ ਦੇ ਵਿੱਚ 5G jammer ਲਗਾਉਣ ਵਾਸਤੇ, ਬੁਨਿਆਦੀ ਢਾਂਚੇ ਤੇ ਮਾਲ ਅਸਬਾਬ ਵਾਸਤੇ, ਐਂਟੀ ਨਾਰਕੋਟਿਕਸ ਟਾਸਕ ਫੋਰਸ, ਉਹਦੇ ਲਈ ਵੀ ਉਹਨਾਂ ਤੋਂ ਫੰਡ ਮੰਗੇ ਗਏ, ਪੈਸਿਆਂ ਦੀ ਮਦਦ ਦੀ, ਵਿੱਤੀ ਮਦਦ ਦੀ ਗੁਹਾਰ ਲਗਾਈ ਗਈ। ਪੰਜਾਬ ਪੁਲਿਸ ਨੇ 861 ਅਫਸਰਾਂ ਨੂੰ ਲੈ ਕੇ Special Anti Narcotics Task Force ਦਾ ਗਠਨ ਕੀਤਾ ਹੈ, ਜਿਨ੍ਹਾਂ ਨੂੰ ਨਸ਼ਾ ਤਸਕਰੀ ਰੋਕਣ ਦੇ ਲਈ ਸਪੈਸ਼ਲ ਟ੍ਰੇਨਿੰਗ ਵੀ ਦਿੱਤੀ ਗਈ ਹੈ। ਪਿਛਲੇ 2.5 ਸਾਲਾਂ ਵਿੱਚ ਸੂਬਾ ਸਰਕਾਰ ਨੇ NDPS act ਤਹਿਤ 31,500 ਕੇਸ ਦਰਜ ਕੀਤੇ ਨੇ ਤੇ 43,000 ਦੋਸ਼ੀਆਂ ਨੂੰ ਵੀ ਹਿਰਾਸਤ ਦੇ ਵਿੱਚ ਲਿਆ ਗਿਆ ਹੈ। 3000 ਕਿਲੋ ਹੈਰੋਇਨ, 2600 ਕਿਲੋ ਅਫੀਮ ਤੇ 4 ਕਰੋੜ 30 ਲੱਖ ਦੀ ਜਿਹੜੀ ਨਸ਼ੀਲੀ ਦਵਾਈਆਂ, ਉਹ ਵੀ ਫੜੀਆਂ ਗਈਆਂ ਨੇ। 16ਵੇਂ ਫਾਈਨੈਂਸ ਕਮਿਸ਼ਨ ਤੋਂ ਵੀ ਪੰਜਾਬ ਨੇ ਇਸੇ ਐਂਟੀ ਨਾਰਕੋਟਿਕਸ ਟਾਸਕ ਫੋਰਸ ਦੇ ਲਈ 2829 ਕਰੋੜ ਰੁਪਏ ਦੀ ਮੰਗ ਕੀਤੀ ਸੀ, ਜਿਸ ਨੂੰ ਵੀ ਜਲਦੀ ਪ੍ਰਵਾਨਗੀ ਦੇ ਦਿੱਤੀ ਜਾਣੀ ਚਾਹੀਦੀ ਹੈ, ਇਹ ਭਗਵੰਤ ਮਾਨ ਵੱਲੋਂ ਕਿਹਾ ਗਿਆ। 2022 ਦੇ ਵਿੱਚ ਵੀ ਪੰਜਾਬ ਸਰਕਾਰ ਨੇ ਕੇਂਦਰ ਤੋਂ 107 ਕਰੋੜ ਰੁਪਏ ਮੰਗੇ ਸੀ ਤਾਂ ਕਿ ਕਾਉਂਸਲਰ ਤੇ ਕੋਆਰਡੀਨੇਟਰਾਂ ਨੂੰ ਅਪਾਇੰਟ ਕੀਤਾ ਜਾ ਸਕੇ। ਸਰਵੇ ਕਰਨਾ ਸੀਗਾ ਕਿ ਨਸ਼ੇ ਦੇ ਜੋ ਦੁਰਪ੍ਰਭਾਵ ਨੇ ਉਹ ਕੀ ਨੇ ਜਾਂ ਉਹਨਾਂ ਨੂੰ ਰੋਕਥਾਮ ਦੇ ਲਈ ਕੀ ਕੁਝ ਕਰਨਾ ਚਾਹੀਦਾ ਹੈ, ਉਹ ਵੀ ਕੇਂਦਰ ਸਰਕਾਰ ਵੱਲੋਂ ਜਾਰੀ ਨਹੀਂ ਕੀਤੇ ਗਏ। ਇਹ ਵੀ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਇਸੇ ਮੀਟਿੰਗ ਦੇ ਵਿੱਚ ਕਿਹਾ ਗਿਆ। ਇਹ ਵੀ ਦੱਸਿਆ ਗਿਆ ਕਿ ਪੰਜਾਬ ਸਰਕਾਰ ਨੇ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਮਦਦ ਦੇ ਨਾਲ ਇੱਕ ਸੌਫਟਵੇਅਰ ਤਿਆਰ ਕੀਤਾ ਹੈ, ਜਿਸ ਵਿੱਚ 1 ਲੱਖ ਨਸ਼ਾ ਤਸਕਰਾਂ ਦੇ ਨਾਲ-ਨਾਲ 3,32,976 ਅਪਰਾਧੀਆਂ ਦਾ ਡਾਟਾਬੇਸ ਤਿਆਰ ਕੀਤਾ ਗਿਆ ਹੈ, ਜਿਸ ਦੀ ਮਦਦ ਦੇ ਨਾਲ ਟੈਕਨੀਕਲੀ ਜੋ ਵੀ ਕਦੇ ਕੇਸ ਸੋਲਵ ਕਰਨਾ ਹੁੰਦਾ ਹੈ, ਕਿਸੇ ਮਾਮਲੇ ਦੀ ਜਾਂਚ ਪੜਤਾਲ ਕਰਨੀ ਹੈ, ਉਹਦੀ ਮਦਦ ਕਰਨ ਵਾਸਤੇ ਇਹ ਸੌਫਟਵੇਅਰ ਵੀ ਬਣਾਇਆ ਗਿਆ ਹੈ। ਸੋ ਇਹ ਜਾਣਕਾਰੀਆਂ ਦਿੱਤੀਆਂ ਗਈਆਂ ਇਸ ਮੀਟਿੰਗ ਦੇ ਵਿੱਚ ਦੇਸ਼ ਦੇ ਗ੍ਰਹਿ ਮੰਤਰੀ ਨੂੰ, ਨਾਲ-ਨਾਲ ਵਿੱਤੀ ਸਹਾਇਤਾ ਦੀ ਮੰਗ ਕੀਤੀ ਗਈ। ਕੋਈ ਵੀ ਚੀਜ਼ ਦੀ ਆਪਾਂ ਗੱਲ ਕਰੀਏ, ਚਾਹੇ ਉਹ ਟਾਸਕ ਫੋਰਸ ਹੈ, ਚਾਹੇ ਉਹ ਅਦਾਲਤਾਂ ਬਣਾਉਣੀਆਂ ਨੇ, ਚਾਹੇ ਤੁਸੀਂ ਸਮੱਗਰੀ ਖਰੀਦਣੀ ਹੈ, ਇਕਵਿਪਮੈਂਟ ਖਰੀਦਣੀ ਹੈ ਟੈਕਨੀਕਲ ਸਰਵੇਲੈਂਸ ਵਾਸਤੇ, ਹਰ ਇੱਕ ਚੀਜ਼ ਦੇ ਲਈ ਪੈਸੇ ਦੀ ਲੋੜ ਪੈਂਦੀ ਹੈ। ਲੇਕਿਨ ਸਵਾਲ ਇੱਥੇ ਉੱਠਦਾ ਹੈ ਕਿ ਜਿਸ ਪੰਜਾਬ ਸਰਕਾਰ ਦਾ ਕੇਂਦਰ ਸਰਕਾਰ ਨਾਲ ਲਗਾਤਾਰ ਰੇੜਕਾ ਚੱਲਦਾ ਆ ਰਿਹਾ ਹੈ ਫੰਡਾਂ ਨੂੰ ਲੈ ਕੇ, ਪੈਸਿਆਂ ਨੂੰ ਲੈ ਕੇ, ਸਕੀਮਾਂ ਨੂੰ ਲੈ ਕੇ, ਕੀ ਉਹ ਇੰਨੀ ਆਸਾਨੀ ਦੇ ਨਾਲ ਇਹ ਪੈਸੇ ਜਾਰੀ ਕਰ ਦੇਵੇਗਾ? ਪਹਿਲਾਂ ਹੀ RDF ਤੇ MDF ਦਾ 10,000 ਕਰੋੜ ਤੋਂ ਵੱਧ ਬਕਾਇਆ ਪੰਜਾਬ ਸਰਕਾਰ ਦਾ ਕੇਂਦਰ ਸਰਕਾਰ ਵੱਲ ਖੜਾ ਹੈ। ਹਜੇ ਤੱਕ ਕੇਂਦਰ ਸਰਕਾਰ ਨੇ ਜਾਰੀ ਨਹੀਂ ਕੀਤਾ। ਮਾਮਲਾ ਸੁਪਰੀਮ ਕੋਰਟ ਦੇ ਵਿੱਚ ਗਿਆ ਹੋਇਆ ਹੈ। ਇਸੇ ਤਰ੍ਹਾਂ ਹੀ ਜਿਹੜੇ ਆਮ ਆਦਮੀ ਕਲੀਨਿਕ ਸੀ, ਉਹਨਾਂ ਦੀ ਬ੍ਰਾਂਡਿੰਗ ਨੂੰ ਲੈ ਕੇ ਪੈਸਾ ਰੁਕਿਆ ਹੋਇਆ ਸੀ। ਹੁਣ ਕਾਫੀ ਲੰਬੇ ਸੰਘਰਸ਼ ਤੋਂ ਬਾਅਦ ਕਿਹਾ ਜਾਂਦਾ ਹੈ ਕਿ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦਾ ਸਮਝੌਤਾ ਹੋ ਗਿਆ, ਸ਼ਾਇਦ ਉਹਦੇ ਨਾਲ ਕੁਝ ਪੈਸੇ ਰਿਲੀਜ਼ ਹੋ ਜਾਣ ਤਾਂ ਕਿ ਪੰਜਾਬ ਸਰਕਾਰ ਨੂੰ ਇਹ ਸਕੀਮਾਂ ਦੇ ਉੱਤੇ ਪੈਸਾ ਖਰਚਣ ਦੇ ਵਿੱਚ ਕੋਈ ਜ਼ਿਆਦਾ ਮੁਸ਼ਕਿਲ ਨਾ ਆਵੇ। ਲੇਕਿਨ ਹਰ ਸਕੀਮ ਦੇ ਵਿੱਚ, ਹਰ ਲੜਾਈ ਦੇ ਵਿੱਚ ਪੈਸੇ ਦੀ ਲੋੜ ਹੈ। ਪੈਸਾ ਪੰਜਾਬ ਸਰਕਾਰ ਕੋਲ ਆਪਣੇ ਰਿਸੋਰਸਿਸ ਨਹੀਂ ਹਨ। ਪਹਿਲਾਂ ਹੀ ਬਹੁਤ ਵੱਡਾ ਕਰਜ਼ਾ ਪੰਜਾਬ ਸਰਕਾਰ ਦੇ ਉੱਪਰ ਚੜ੍ਹਿਆ ਹੋਇਆ ਹੈ, ਜਿਸ ਨੂੰ ਉਤਾਰਨ ਦੇ ਲਈ ਵੀ ਦੁਬਾਰਾ ਕਰਜ਼ਾ ਲਿਆ ਜਾ ਰਿਹਾ ਹੈ। ਹੋਰ ਫੰਡ ਕਿੱਥੋਂ ਆਉਣਗੇ? ਇੱਕੋ ਇੱਕ ਤਰੀਕਾ ਪੰਜਾਬ ਸਰਕਾਰ ਕੋਲ ਇਹ ਹੀ ਹੈ ਕਿ ਉਹ ਕੇਂਦਰ ਸਰਕਾਰ ਤੋਂ ਵਿੱਤੀ ਸਹਾਇਤਾ ਮੰਗੇ, ਮਦਦ ਮੰਗੇ। ਲੇਕਿਨ ਜਦੋਂ ਵੀ ਕੇਂਦਰ ਨੇ ਮਦਦ ਕਰਨੀ ਹੁੰਦੀ ਹੈ, ਉਹ ਆਪਣੀਆਂ ਸ਼ਰਤਾਂ ਨਾਲ ਰੱਖਦਾ ਹੈ। ਉਹ ਸ਼ਰਤਾਂ ਦੀ ਪੂਰਤੀ ਜੇ ਸੂਬਾ ਸਰਕਾਰ ਨਹੀਂ ਕਰਦੀ ਤਾਂ ਉਹ ਫੰਡ ਨਹੀਂ ਦਿੱਤੇ ਜਾਂਦੇ। ਹੁਣ ਇੱਥੇ ਸਵਾਲ ਇਹ ਵੀ ਪੁੱਛਿਆ ਜਾਏਗਾ ਕਿ ਕੀ ਇਹ ਲੜਾਈ ਸਿਰਫ ਪੰਜਾਬ ਦੀ ਹੈ? ਕੀ ਦੇਸ਼ ਦੀ ਲੜਾਈ ਨਹੀਂ ਹੈ? ਜੇ ਦੇਸ਼ ਦੀ ਲੜਾਈ ਹੈ ਤਾਂ ਕੇਂਦਰ ਨੂੰ ਮਦਦ ਕਰਨੀ ਚਾਹੀਦੀ ਹੈ। ਬਣਦਾ ਹੈ ਕਿ ਕੇਂਦਰ ਸਰਕਾਰ ਮਦਦ ਕਰੇ, ਜ਼ਰੂਰੀ ਮਦਦ ਟਾਈਮ ਦੇ ਉੱਪਰ ਦੇਵੇ ਤਾਂ ਕਿ ਇਸ ਲੜਾਈ ਨੂੰ ਜਿੱਤਿਆ ਜਾ ਸਕੇ। ਇਹ ਵੀ ਸਾਰਿਆਂ ਨੂੰ ਪਤਾ ਹੈ ਕਿ ਇਸ ਨਸ਼ੇ ਦੇ ਮੁੱਦੇ ਉੱਤੇ ਪੰਜਾਬ ਦੀ ਦੋ ਸਰਕਾਰਾਂ ਬਦਲ ਚੁੱਕੀਆਂ ਨੇ, ਤੀਜੀ ਸਰਕਾਰ ਬਣੀ ਹੈ, ਇਸ ਕੋਲੋਂ ਵੀ ਹਜੇ ਤੱਕ ਇਸ ਨਸ਼ੇ ਦੇ ਉੱਤੇ ਪੂਰੇ ਤਰੀਕੇ ਨਾਲ ਕਾਬੂ ਨਹੀਂ ਪਾਇਆ ਗਿਆ। ਉਵੇਂ ਹੀ ਮੌਤਾਂ ਹੋ ਰਹੀਆਂ ਨੇ ਨਸ਼ਿਆਂ ਦੇ ਨਾਲ ਜਿਵੇਂ ਪਹਿਲਾਂ ਹੋ ਰਹੀਆਂ ਸੀ। ਲੋਕ ਦੁਖੀ ਨੇ ਜਿਵੇਂ ਪਹਿਲਾਂ ਸੀ, ਹੁਣ ਵੀ ਉਸੇ ਤਰੀਕੇ ਨਾਲ ਦੁਖੀ ਨੇ। ਸੋ ਪੈਸਾ ਮਿਲੇਗਾ ਜਾਂ ਨਹੀਂ, ਲੇਕਿਨ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਆਪਣੀਆਂ ਜ਼ਰੂਰਤਾਂ ਸਾਰੀਆਂ ਦੇਸ਼ ਦੇ ਗ੍ਰਹਿ ਮੰਤਰੀ ਦੇ ਸਾਹਮਣੇ ਰੱਖ ਦਿੱਤੀਆਂ ਗਈਆਂ ਨੇ। ਪੈਸਾ ਕਿਉਂ ਚਾਹੀਦਾ ਹੈ, ਕਿਸ ਕੰਮ ਵਾਸਤੇ ਚਾਹੀਦਾ ਹੈ, ਉਹਦੀ ਡਿਟੇਲ ਜਾਣਕਾਰੀ ਦੇ ਦਿੱਤੀ ਗਈ ਹੈ। ਉਮੀਦ ਕਰਦੇ ਹਾਂ ਕੇਂਦਰ ਸਮੇਂ ਰਹਿੰਦਿਆਂ ਇਹ ਫੰਡ ਜਾਰੀ ਕਰ ਦੇਵੇਗਾ ਤਾਂ ਕਿ ਪੰਜਾਬ ਸਰਕਾਰ ਨਸ਼ੇ ਦੀ ਇੰਨੀ ਵੱਡੀ ਪ੍ਰੋਬਲਮ, ਐਡੀ ਵੱਡੀ ਸਮੱਸਿਆ ਜੋ ਪੰਜਾਬ ਦੇ ਸਾਹਮਣੇ ਖੜੀ ਹੈ, ਉਸ ਨੂੰ ਨਜਿੱਠ ਸਕੇ, ਉਸ ਦੇ ਨਾਲ ਨਜਿੱਠ ਸਕੇ, ਉਸ ਦੇ ਉੱਪਰ ਕਾਬੂ ਪਾ ਸਕੇ। ਇਹੀ ਅਸੀਂ ਸਾਰੇ ਉਮੀਦ ਕਰਦੇ ਹਾਂ ਔਰ ਇਹਨਾਂ ਸ਼ਬਦਾਂ ਦੇ ਨਾਲ ਹੀ ਤੁਹਾਤੋਂ ਵਿਦਾ ਲੈਂਦੇ ਹਾਂ। ਧੰਨਵਾਦ।